ਨੇ ਇਹ ਗੱਡੀ ਚਲਾਉਂਦੇ ਨੇ ਟਰੱਕ, ਤੇ ਉੱਧਰ 3-4 ਦਿਨ ਲੱਗ ਗਏ ਸੀਗੇ, ਮੈਡੀਸਨ ਇਹਨਾਂ ਕੋਲ ਹੈ ਖਤਮ ਹੋ ਗਈ।
ਬਾਈ ਬੀਪੀ ਦੀ ਗੋਲੀ ਸਿਰਫ 5 ਰੁਪਈਏ ਦੀ ਹੈ। ਹੁਣ ਦਿਮਾਗ ਦੀ ਨਾੜ ਫਟ ਕੇ ਲੱਖ ਰੁਪਈਆ ਲੱਗ ਜੂ, 5 ਲੱਖ ਵੀ ਲੱਗ ਸਕਦਾ।
ਹਾਂਜੀ।
ਜੇ ਆਪਰੇਸ਼ਨ ਹੋਇਆ ਤਾਂ 30,000 ਚ ਹੋ ਜੂ, ਮੋਦੀ ਵਾਲਾ ਕਾਰਡ ਹੋਇਆ ਤਾਂ ਸਸਤਾ ਹੋ ਜੂ।
ਕਾਰਡ ਬਣੇ ਹੋਏ ਜੀ।
5 ਰੁਪਈਏ ਦੀ ਗੋਲੀ ਨਹੀਂ ਬੰਦਾ ਲਿਜਾ ਸਕਦਾ। ਮੇਰੇ ਕੋਲੇ ਆ ਮਹੀਨੇ 500 ਮਰੀਜ਼ ਬਰੇਨ ਦੀ ਨਾੜੀ ਫਟੀ ਵਾਲਾ ਆਇਆ ਪੁੱਤ, ਮੈਨੂੰ ਖਿੱਚ ਚੜ੍ਹਦੀ ਹੈ।
ਮੈਂ ਦੇਖੀ ਤੁਹਾਡੀ ਪੋਸਟ ਪਾਈ, ਮੈਂ ਪੜ੍ਹੀ ਸੀਗੀ ਜਿਹੜੀ ਤੁਸੀਂ ਗੋਲੀ ਬਾਰੇ ਪਾਈ ਸੀ ਨਾ।
ਮੇਰੀ ਆ ਵੀ ਤੁਹਾਡੀ ਵੀ ਉਹਦੇ 'ਚ ਚੱਲਦੀ ਹੈ ਲਾਈਵ 'ਚ।
ਹਾਂਜੀ।
ਤੁਹਾਡੀ ਆਵਾਜ਼ ਮੇਰੇ ਲਾਈਵ 'ਚ ਚੱਲ ਰਹੀ ਹੈ। ਮੈਂ ਲੋਕਾਂ ਨੂੰ ਰੋਜ਼ ਕਹਿਣਾ ਵੀ ਬੀਪੀ ਦੀ ਗੋਲੀ ਖਾ ਲਓ ਵੀਰੇ। ਰੋਜ਼ ਰਾਤ ਨੂੰ 1 ਵਜੇ ਤੱਕ 12-13 ਪੇਸ਼ੈਂਟ ਦਿਮਾਗ ਦੀ ਨਾੜੀ ਪਟਵਾ ਕੇ ਆਉਂਦੇ ਨੇ। ਹੁਣ
ਇੱਕ ਮਿੰਟ ਸਰ, ਗੱਲ ਕਰਿਓ।
ਵੀਰ ਜੀ, ਤੁਹਾਡੀ ਆਵਾਜ਼ ਹੀ ਸੁਣ ਲਈ, ਸਾਡੇ ਲਈ ਇਹੀ ਇਲਾਜ ਹੈ ਜੀ।
ਮੈਂ ਕਹਿੰਦਾ ਇਹ ਗੱਲਾਂ ਨਾ ਕਰੋ, ਇਹ ਗੱਲਾਂ ਨਾ ਕਰੋ।
ਮੈਂ ਸੱਚੀ ਕਹਿ ਰਹੀ ਹਾਂ ਵੀਰ ਜੀ, ਤੁਹਾਡੀ ਆਵਾਜ਼ ਸੁਣ ਲਈ, ਸਾਡੇ ਲਈ ਇਲਾਜ ਦਾ ਕੰਮ ਕਰ ਰਹੀ ਹੈ ਜੀ। ਅਸੀਂ ਅੱਧੇ ਠੀਕ ਹੋ ਗਏ, ਤੁਸੀਂ ਇੰਨੇ ਚੰਗੇ ਹੋ, ਤੁਸੀਂ ਇੰਨੇ ਬਹੁਤ।
ਤੁਸੀਂ ਅਮਲ ਕਰੋ, ਅਮਲ ਕਰੋ, ਰੈਗੂਲਰ ਬੀਪੀ ਦੀ ਦਵਾਈ ਦਿਓ।
ਤੁਸੀਂ ਵੀਰ ਜੀ, ਵਾਹਿਗੁਰੂ ਤੁਹਾਡੀ ਬਹੁਤ ਲੰਮੀ ਉਮਰ ਕਰੇ ਜੀ, ਮੈਂ ਤੇ ਬਸ ਇਹੀ ਦੁਆਵਾਂ ਕਰਦੀ ਹਾਂ।
ਤੁਸੀਂ ਉਹਨੂੰ ਗੋਲੀ ਖਵਾਓ, ਉਹਦੀ ਉਮਰ ਲੰਬੀ ਕਰਾਓ।
ਅੱਛਾ ਜੀ, ਗੋਲੀ।
ਜੇ ਕੋਈ ਲੋੜ ਪਈ ਆਪਰੇਸ਼ਨ ਦੀ, ਮੈਨੂੰ ਫੋਨ ਕਰ ਲਿਓ।
ਤੁਹਾਡੀ ਵੀ ਉਮਰ ਲੰਮੀ ਹੋਵੇ ਵੀਰ ਜੀ।
ਉਹਨਾਂ ਨੂੰ ਗੋਲੀ ਦਿੰਦੇ ਹਾਂ, ਸਵੇਰੇ ਸ਼ਾਮ ਦਿੰਦੇ ਹਾਂ ਗੋਲੀ, ਬੀਪੀ ਚੈੱਕ ਕਰਦੇ ਹਾਂ।
ਨਾਲੇ OPD ਦਾ ਜਿਹੜਾ ਕਾਰਡ ਹੈ, ਉਹਦੇ ਤੇ ਦਿਨ ਲਿਖੇ ਹੋਣਗੇ ਜਿਹੜਾ ਛੁੱਟੀ ਵੇਲੇ ਦਿੱਤਾ।
ਅੱਛਾ ਜੀ।
ਉਹ ਮੈਨੂੰ ਭੇਜੋ, ਮੈਂ ਦੇਖ ਕੇ ਦੱਸਾਂ ਤੁਹਾਨੂੰ ਕਿਹੜੇ ਦਿਨ ਕਿੰਨੇ ਵਜੇ ਜਾਣਾ।
ਹੁਣੇ ਭੇਜਦਾ ਵੀਰ ਜੀ, ਹੁਣੇ ਭੇਜਦਾ।
ਕੀ ਨਾਮ ਹੈ, ਕਿਹੜਾ ਪਿੰਡ ਹੈ ਇਹਨਾਂ ਦਾ?
ਸਤਨਾਮ ਸਿੰਘ ਨਾਮ ਹੈ ਜੀ, ਰਾਜਪੁਰੇ ਤੋਂ ਨੇ ਜੀ।
ਫਿਰ ਇਹਨਾਂ ਨੂੰ ਗੋਲੀ ਬਾਰੇ ਤੁਸੀਂ ਮੇਰੇ ਵੀਡੀਓ ਦੇਖ ਕੇ ਬੀਪੀ ਵਧਣ ਵਾਲਾ ਜਾਗਰੂਕ ਕਿਉਂ ਨਹੀਂ ਕਰਿਆ ਇਹਨਾਂ ਨੂੰ ਵੀ ਗੋਲੀ ਨਾਲ ਲੈ ਕੇ ਜਾ ਹਿਮਾਚਲ ਤੋਂ?
ਇਹ ਬਾਅਦ ਦੇ ਵਿੱਚ ਮੈਂ ਤਾਂ ਹਰ ਰੋਜ਼ ਇਹੀ ਗੱਲ ਕਰਦਾ ਜਦੋਂ ਵੀ ਮਿਲਦਾ ਸੀ ਵੀ ਬੀਪੀ ਦੀ ਗੋਲੀ ਨਾ ਛੱਡੋ, ਇਹ ਜ਼ਰੂਰ ਲੈਣੀ ਚਾਹੀਦੀ ਆ। ਹੁਣ ਪਤਾ ਨਹੀਂ ਕੀ ਕਾਰਨ ਹੋਇਆ, ਕਿਉਂ ਨਹੀਂ ਲਈ।
ਅਸੀਂ ਵੀਰ ਜੀ ਖੰਨੇ ਰਹਿੰਦੇ ਹਾਂ ਜੀ, ਅਸੀਂ ਤਾਂ ਤੁਹਾਡੇ ਸਾਰੀਆਂ ਵੀਡੀਓ ਫੋਲੋ ਕਰਦੇ ਹਾਂ, ਤਾਂ ਹੀ ਰੌਲਾ ਪਾਇਆ।
ਫੋਲੋ ਕਰਨ ਨੂੰ ਭੈਣੇ ਮੈਂ ਕੀ ਕਰੂੰ ਪੁੱਤ, ਮੈਨੂੰ ਖਿੱਚ ਚੜ੍ਹਦੀ ਹੈ ਜਿਹੜਾ ਫੋਲੋ ਕਰਦਾ, ਜਦੋਂ ਉਹਦਾ ਰਿਸ਼ਤੇਦਾਰ ਵੀ ਦਿਮਾਗ ਦੀ ਨਾੜੀ ਪਟਵਾ ਬਹਿੰਦਾ।
ਅਸੀਂ ਉਹੀ ਬਾਅਦ ਚ ਸੋਚਿਆ ਵੀ ਹਾਂ।
ਫਿਰ ਲੋਕ ਕਹਿੰਦੇ ਨੇ ਵੀ ਸਤੀਸ਼ ਰੂਟ ਬੋਲਦਾ। ਮੇਰਾ ਗਲਾ ਬਹਿ ਜਾਂਦਾ, ਮੈਂ ਸਾਰੀ ਰਾਤ ਲੋਕਾਂ ਨੂੰ ਕਹਿਣਾ ਉਹ ਗੋਲੀ ਖਾ ਲਓ, ਉਹ ਗੋਲੀ ਖਾ ਲਓ।
ਨਹੀਂ ਤੁਸੀਂ
ਨਾ ਫਿਰ ਰੋਜ਼
ਐਂ ਪਤਾ ਲੱਗਦਾ ਰੋਜ਼ 15 ਪੇਸ਼ੈਂਟ ਦਿਮਾਗ ਦੀ ਨਾੜੀ ਫਟਵਾ ਕੇ ਰਾਤ ਤੱਕ ਫੋਨ ਕਰਦੇ ਨੇ ਮੈਨੂੰ।
ਮੇਰਾ ਬੀਪੀ ਵੱਧਦਾ ਜੀ, ਮੈਂ ਖੁਦ ਜੇਬ 'ਚ ਗੋਲੀਆਂ ਦਾ ਪੱਤਾ ਰੱਖਦਾ ਏ।
ਤੁਹਾਡੀ ਇੱਕ ਇੱਕ ਗੱਲ ਵੀਰ ਜੀ ਬਹੁਤ ਕੀਮਤੀ ਹੈ, ਕੋਈ ਜਿਹੜਾ ਸਾਂਭ ਗਿਆ ਸਾਂਭ ਗਿਆ ਜੀ।
ਇਹਨੂੰ ਸੰਭਾਉਣਾ ਸੀ ਤੁਸੀਂ।
ਇਹ ਸਾਨੂੰ ਪਤਾ ਬਾਅਦ ਚ ਲੱਗਿਆ ਜੀ ਜਦੋਂ ਗੱਲ।
ਅਸੀਂ ਕਹਿੰਦੇ ਰਹਿੰਦੇ ਸੀਗੇ ਜੀ ਬੀਪੀ ਦੀ ਗੋਲੀ ਨਾ ਛੱਡਿਓ, ਇਹ ਲੈਣੀ ਜ਼ਰੂਰੀ ਆ।
ਹੁਣ ਕਿਰਾਏ ਦੇ ਮਕਾਨ 'ਚ ਰਹਿੰਦੇ ਨੇ ਜੀ, ਕੁੜੀ ਜਵਾਨ 20 ਸਾਲਾਂ ਦੀ ਵਿਆਹਣ ਵਾਲੀ ਹੈ ਰੋਲ।
ਕੋਈ ਗੱਲ ਨਹੀਂ, ਜੇ ਕੋਈ ਆਪਰੇਸ਼ਨ ਹੋਇਆ ਤਾਂ ਮੈਨੂੰ ਦੱਸ ਦਿਓ, ਮੋਦੀ ਵਾਲਾ ਕਾਰਡ ਲਿਆਇਓ, ਮੈਂ ਡਾਕਟਰ ਨੂੰ ਕਹਿ ਦੂੰਗਾ ਜੇ ਆਪਰੇਸ਼ਨ ਦੀ ਲੋੜ ਹੋਈ।
ਮੈਂ ਤਾਂ ਇਹ OPD ਵਾਲੀ ਸਲਿੱਪ ਤੁਹਾਨੂੰ ਮੈਂ WhatsApp ਕਰਦਾ ਜੀ।
ਆਹ WhatsApp ਕਰ ਦਿਓ, ਮੈਂ ਹੁਣੇ ਤੁਹਾਨੂੰ ਦੱਸਦਾ ਕਿੱਥੇ ਜਾਣਾ, ਕੀ ਜਾਣਾ, ਕਿਵੇਂ ਜਾਣਾ।
ਠੀਕ ਹੈ ਸਰ, Thank.
ਜੀ, ਪੈਸੇ ਵਾਲੀ ਨਹੀਂ ਗੱਲ, ਪੈਸੇ।
Thank you ਵੀਰ ਜੀ।
ਖੜ ਜਾ। ਹਾਂ ਬਾਈ ਸੰਦੀਪ, ਕੇਰਲਾ ਤੋਂ ਪੰਜਾਬ ਪਹੁੰਚ ਗਿਆ?
ਨਹੀਂ ਜੀ, ਹਾਲੇ ਤਾਂ ਬਾਈ ਜੀ ਮੈਂ ਉੱਥੇ ਹੀ ਹਾਂ।
ਅੱਛਾ, ਉਹ ਮੈਂ ਕਿਤੇ ਫਿਰੋਜ਼।
ਮੈਂ ਤਾਂ ਮੁੜਾਂਗਾ ਹੁਣ ਮਾਰਚ ਦੇ ਵਿੱਚ।
ਕਿਵੇਂ, ਠੀਕ ਹੈ ਹੁਣ ਤੂੰ?
ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਮਾਲਕ ਤੁਹਾਡੀ ਲੰਬੀ ਸਾਰੀ ਉਮਰ ਕਰੇ।
ਕਿੰਨਾ ਬੀਪੀ ਰਹਿ ਗਿਆ?
ਇੱਕ ਅੱਜ ਮੈਂ ਹੁਣੇ ਚੈੱਕ ਕਰਾ ਕੇ ਆਇਆ, 28 ਹੈ, 128।
128 80 ਤੇ ਆ ਗਿਆ?
ਹਾਂਜੀ ਹਾਂਜੀ, ਤੇ ਦਿਲ ਦੀ ਧੜਕਣ ਹੈਗੀ ਹੈ ਜੀ 90 ਕੁ।
ਬਾ ਮਰਨੋਂ ਬਚ ਗਿਆ ਤੂੰ, 128 80 ਤੇ ਆ ਗਿਆ। ਨਹੀਂ ਤੇਰਾ ਤਾਂ ਨਹੀਂ ਤਾਂ ਦੇਖ, ਉਰੇ ਮੇਰੇ ਕੋਲੇ ਰਾਤ ਨੂੰ ਪਹੁੰਚਦੇ ਨੇ ਲੋਕ, ਬੀਪੀ ਨਾਲ ਨਾੜੀ ਫਟ ਗਈ ਜੀ, ਸਾਡੀ ਬੇਬੇ ਗੋਲੀ ਨਹੀਂ ਸੀ ਖਾਂਦੀ।
ਮੈਂ ਤਾਂਹੀਓ ਤੁਹਾਡਾ ਧੰਨਵਾਦ ਕੀਤੀ ਜਾਂਦਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਫਿਰ ਕਹਿੰਦੇ ਨੇ ਸਤੀਸ਼ ਪੈਨਿਕ ਹੁੰਦਾ। ਹੁਣ ਸਤੀਸ਼ ਕੀ ਕਰੇ? ਪਹਿਲਾਂ ਫੋਨ ਮਾਰ ਲਓ ਸਤੀਸ਼ ਨੂੰ, ਤੁਹਾਨੂੰ ਦੱਸ ਦੋ। ਤੂੰ ਕਿੰਨਾ ਬੀਪੀ ਸੀ ਉਹਦੇ ਕੇਰਲਾ ਤੇਰਾ?
250 ਜੀ।
250। ਦਿਨ ਤੇਰੇ ਕੋਲੇ 20 ਨਹੀਂ ਸੀ।
ਡਾਕਟਰ ਇੱਥੋਂ ਦੇ, ਇੱਥੋਂ ਮੇਰੀ ਗੱਲ ਸੁਣੋ ਜੀ, ਅਨੁਪੂਰਨਾ ਮਲਟੀ ਸਪੈਸ਼ਲਿਸਟ ਹੋਸਪਿਟਲ ਵਾਲੇ ਜੀ ਡਰ ਗਏ ਸੀ, ਕਹਿੰਦੇ ਤੁਹਾਨੂੰ ਐਡਮਿਟ ਹੋਣਾ ਪੈਣਾ, ਪਰ ਮੈਨੂੰ ਪਤਾ ਸੀਗਾ ਕਿ ਕੰਟਰੋਲ।
ਅੰਨਪੂਰਨਾ 'ਚ ਮੇਰੇ ਇੱਕ ਮਰੀਜ਼ ਦਾ ਬਰੇਨ ਆਪਰੇਸ਼ਨ ਹੋਇਆ, ਸਾਇਆ ਪਿੰਡ ਦਾ ਸੀ ਉਹ,
ਜੀ
ਅੰਨਪੂਰਨਾ 'ਚ ਹੋਇਆ ਉਹਦਾ ਆਪਰੇਸ਼ਨ।
ਠੀਕ ਹੈ ਜੀ।
ਇੱਥੇ ਰੋਟੀ ਵੀ ਨਹੀਂ ਲਾਉਣ ਦਿੰਦੇ ਹਨਾ, ਰੋਟੀ ਨਹੀਂ ਮਿਲਦੀ ਇੱਥੇ, ਚੌਲ ਹੀ ਮਿਲਦੇ ਨੇ।
ਨਹੀਂ ਜੀ, ਇੱਥੇ ਖਾਣਾ ਪੀਣਾ ਜਿਹੋ ਜਿਹੀ ਚੀਜ਼ ਆਪਾਂ ਮੰਗਾਂਗੇ ਵਧੀਆ ਮੰਗਦੇ।
ਹੂੰ ਨਹੀਂ ਨਹੀਂ, ਉਹ ਢਾਬੇ ਨਹੀਂ ਹੈਗੇ ਪੰਜਾਬੀ ਕੇ ਇੱਥੇ ਅੰਨਪੂਰਨਾ ਦੇ ਆਲੇ ਦੁਆਲੇ।
ਇੱਕ ਗੱਲ ਹੋਰ ਹੈ ਜੀ। ਹਾਂਜੀ ਹਾਂਜੀ, ਹੈ ਨਹੀਂ ਗੇ। ਫਿਰ ਉਹ ਮੈਂ ਗੱਲ ਦੱਸਦਾ ਜੀ, ਇੱਥੇ ਚੀਜ਼ ਤੁਹਾਨੂੰ ਸ਼ੁੱਧ ਮਿਲੇਗੀ, ਇਹ ਨਹੀਂ ਹੈਗਾ ਗਾ ਵੀ ਗੰਦੇ ਪਿੱਲੇ ਤੜਕੇ ਹੋਣਗੇ ਜਾਂ ਮਸਾਲੇ ਹੋਣਗੇ, ਸਾਦਾ ਭੋਜਨ
ਅੱਛਾ, 250 ਬੀਪੀ ਤੋਂ ਮੁੜ ਕੇ 128 ਤੇ ਆਉਣਾ।
ਜੀ।
ਮੇਰੀ ਗੱਲ ਸਹੀ ਰਹੀ ਨਾ?
ਹੁਣੇ ਚੈੱਕ ਕਰਾ ਕੇ ਆਇਆ ਜੀ ਮੈਂ ਕਿਹਾ ਤਾਂ ਹੀ ਤੁਹਾਡਾ ਧੰਨਵਾਦ ਕੀਤੀ ਜਾਂਦਾ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮੇਰੀ ਗੱਲ ਧੰਨਵਾਦ। ਨਹੀਂ, ਤੂੰ ਲੋਕਾਂ ਨੂੰ ਜਾਗਰੂਕ ਕਰੀ, ਜਿਨ੍ਹਾਂ ਦਾ ਬੀਪੀ ਵੱਧਦਾ ਹੈ ਉਹਨਾਂ ਨੂੰ ਦੱਸੀ ਮਾੜਾ ਜਿਹਾ ਬੋਲ ਕੇ, ਤੇਰੀ ਲਾਈਵ ਚੱਲ ਰਿਹਾ।
ਮੈਂ ਫਿਰ ਹੁਣ ਤੁਸੀਂ ਕਹੋਗੇ, ਮੈਂ ਤਾਂ ਕਹਿੰਦਾ ਵੀ ਲੋਕ ਕਲੰਨ ਆ ਜਿਹੜੇ ਵੱਡੇ ਵੱਡੇ ਹਸਪਤਾਲਾਂ ਜਾਂਦੇ ਆ।
ਉਹ ਨਹੀਂ ਨਹੀਂ, ਉਹ ਨਾ ਨਾ, ਇਹ ਨਹੀਂ ਕਹਿਣਾ।
ਨਹੀਂ Satish ਜੀ ਗੱਲ ਸੁਣੋ,
ਨਹੀਂ, ਤੂੰ ਜਾਗਰੂਕ ਬੀਪੀ ਬਾਰੇ ਕਰਦੇ ਯਾਰ।
ਮੈਂ ਕਿਹਾ ਜੀ ਮੈਂ ਤੁਹਾਨੂੰ ਦੱਸਦਾ, ਜਿਸ ਦਿਨ ਦਾ ਤੁਹਾਡੇ ਨਾਲ ਰਾਬਤਾ ਕਾਇਮ ਹੋਇਆ ਜੀ 19 ਤਰੀਕ ਦਾ, ਤੇ ਅੱਜ 29 ਹੈ, 10 ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਆਪਣੇ ਫਰੈਂਡਲੀ ਲਾਈਨ ਦੇ ਵਿੱਚ ਮੈਂ ਕਈਆਂ ਨੂੰ ਕਿਹਾ ਵੀ ਭਰਾਵੋ ਡਾਕਟਰ ਦੀ ਸਲਾਹ ਲੈ ਕੇ ਇੱਕ ਚੰਗੀ ਦਵਾਈ ਲਾ ਲਓ।
ਹੂੰ
ਮੈਂ ਕਿਹਾ ਜੀ ਚੰਗੀ ਸਿਹਤ ਬਣ ਜਾ।
ਵੀ ਜੇ ਬੀਪੀ ਆ ਗਿਆ ਵੱਧ ਤਾਂ ਗੋਲੀ ਨਾ ਛੱਡਿਓ ਯਾਰ, ਬਹੁਤ ਮਹਿੰਗਾ ਇਲਾਜ ਹੈ। 15 ਲੱਖ ਦੇ ਬਲੂਨ ਪੈਂਦੇ ਨੇ ਬ੍ਰੇਨ 'ਚ, ਅਮਰੀਕਾ ਤੋਂ ਆਉਂਦੇ ਨੇ।
ਨਹੀਂ ਮਾਲਕ ਇਹੋ ਜਿਹੀ ਤਾਂ ਨੌਬਤ ਲਿਆਉਣ ਹੀ ਨਹੀਂ ਦਿੰਦਾ ਜੀ, ਫਿਰ ਦਿਮਾਗ।
ਮੈਂ ਕਹਿੰਦਾ ਮੇਰੇ ਲਵੇ ਪੇਸ਼ੈਂਟ ਆਉਂਦਾ ਨਾਭੇ ਦੇ ਮਿਸਤਰੀਆਂ ਦੇ ਮੁੰਡੇ ਦੇ ਯਾਰ 25 ਲੱਖ ਦੇ ਬਲੂਨ ਲੱਗ ਗਏ, ਗੋਲੀ ਸਾਲੀ 5 ਰੁਪਈਏ ਦੀ ਹੈ।
ਮੈਂ ਕਿਹਾ ਜੀ 5 ਰੁਪਏ ਦੀ ਵੀ ਨਹੀਂ ਜੀ, 100 ਰੁਪਏ ਦਾ ਪੱਤਾ ਆਉਂਦਾ ਸਾਰਾ। 5 ਰੁਪਏ ਦੀ ਛੱਡੋ, ਮੈਂ ਨਾ ਭਾਵੇਂ 20 ਰੁਪਏ ਦਾ ਹੋ ਜੇ ਆਪਦੀ।
250 ਤੋਂ 10 ਦਿਨਾਂ 'ਚ ਕੰਟਰੋਲ ਕਰ ਰਿਹਾ ਆ। ਜਦ ਤੂੰ ਸਾਲ ਗੋਲੀ ਖਾ ਲਈ ਨਾ, ਤੈਨੂੰ ਇਹਦੀ ਡੋਜ਼ ਘਟਾਉਣੀ ਪਊ।
ਮੈਂ ਕਿਹਾ ਜੀ ਬਿਲਕੁਲ ਜੀ। ਜੀ
ਉਹ ਡਾਕਟਰ ਘਟਾਉਣਗੇ, ਡਾਕਟਰਾਂ ਨੂੰ ਦਿਖਾਈ ਜਾਂ ਜ਼ਿਆਦਾ।
ਅੱਛਾ ਜੀ। ਨਹੀਂ ਜੀ ਨਹੀਂ, ਮੈਂ ਦੇਖੋ ਜੀ ਤੁਹਾਡੇ ਸੁਝਾਅ ਦੇ ਮੁਤਾਬਕ ਤੁਸੀਂ ਆਖਿਆ ਸੀ ਨਾ, ਮੈਂ 5 ਸਾਲ ਖਾ ਕੇ ਤੇ ਉਸ ਤੋਂ ਬਾਅਦ ਡਾਕਟਰਾਂ ਦੀ ਸਲਾਹ ਲੈ ਕੇ ਮੈਂ ਇਹਦੀ ਘੱਟ ਵੱਧ ਡੋਜ਼ ਕੀਤੀ ਸੀ। ਮੈਂ ਕਹਿੰਦਾ ਜੀ ਮੈਂ ਸਾਲ ਕੁ ਖਾ ਕੇ ਉਸ ਤੋਂ ਬਾਅਦ ਜਦੋਂ ਪੰਜਾਬ ਚਲਾ ਗਿਆ, ਮਾਰਚ ਵਿੱਚ ਚਲਾ ਜਾਊਂਗਾ ਮੈਂ, ਤੇ ਉਹ ਤੋਂ ਬਾਅਦ ਡਾਕਟਰਾਂ ਦੀ ਸਲਾਹ ਲੈ ਕੇ ਦੇਖਾਂਗੇ ਕਿ ਦਵਾਈ ਕਿਹੋ ਜਿਹੀ ਚਲਾਉਣੀ ਕਿਹੋ ਜਿਹੀ ਨਹੀਂ ਹੈ।
ਹਾਂ ਹਾਂ, ਚੱਲ ਹੁਣ ਤੂੰ ਇੱਕ ਕੰਮ ਕਰ, ਕੇਰਲਾ ਜਿੱਥੇ ਵੀ ਖੜਾ ਹੈ ਉੱਥੋਂ ਇੱਕ ਜਿੰਨੀ ਕੁ ਆਪਣੀ ਲੰਬੀ ਗੱਲ ਚੱਲੀ ਹੈ 3 ਕੁ ਮਿੰਟ ਦੀ, ਆਪਦੀ ਵੀਡੀਓ ਬਣਾ ਕੇ ਭੇਜ ਸਾਨੂੰ, ਕੇਰਲਾ ਦਿਖਾ ਸਾਰੇ ਪੰਜਾਬੀਆਂ ਨੂੰ ਲਾਈਵ 'ਚ।
ਜੀ ਜੀ ਜੀ, ਜੇ ਹੁਣ ਤਾਂ ਇੱਥੇ ਹਨੇਰਾ ਹੋਇਆ ਪਿਆ ਜੀ, ਜੇਕਰ ਤੜਕੇ ਦਿਖਾ ਦਈਏ ਤਾਂ ਤੁਹਾਨੂੰ ਇੱਥੇ ਆਹ ਜਿਹੜੇ ਹੈਗੇ ਨੇ ਸੋਹਣੇ ਸੋਹਣੇ ਜਿਹੇ ਘਰ, ਵਾਤਾਵਰਨ ਚੰਗਾ ਹੈ।
ਹਾਂ, ਬਸ ਇਹਨਾਂ ਦੀ ਸਾਰਿਆਂ ਦੀ ਵੀਡੀਓ, ਆਪਦਾ ਚਿਹਰਾ ਐਂ ਦਿਖਾ ਦੇ ਮਾੜਾ ਜਿਹਾ ਬੰਦੇ ਨੂੰ, ਫੜਾ ਦੀ ਫੋਨ।
ਚਲੋ ਠੀਕ ਹੈ ਜੀ, ਮੈਂ ਤੁਹਾਨੂੰ ਬਣਾ ਕੇ ਮਾਰਨਿੰਗ ਭੇਜ ਦਾਂਗਾ, ਠੀਕ ਹੈ ਜੀ।
ਓਕੇ ਬਾਈ।
ਬਹੁਤ ਬਹੁਤ ਧੰਨਵਾਦ ਜੀ।